AIIMS ਮੈਡੀਕਲ ਕਾਲਜ ਦੀ Nursing Association ਅਤੇ United Nursing Association Punjab ਵੱਲੋਂ ਪੰਜਾਬ ਦੇ ਤਿੰਨੋਂ ਮੈਡੀਕਲ ਕਾਲਜਾਂ ਅੰਮ੍ਰਿਤਸਰ, ਪਟਿਆਲਾ ਅਤੇ Mohali ਵਿੱਚ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਯੂਨੀਅਨ ਪ੍ਰਧਾਨ ਸ਼੍ਰੀਮਤੀ ਜੋਤੀ ਸ਼ਰਮਾ ਵੱਲੋਂ ਦੱਸਿਆ ਗਿਆ ਕਿ ਬਾਰ-ਬਾਰ ਸਰਕਾਰ ਨੂੰ ਜ਼ੁਬਾਨੀ ਅਤੇ ਲਿਖਤੀ ਬੇਨਤੀਆਂ ਕਰਨ ਦੇ ਬਾਵਜੂਦ ਵੀ ਸਰਕਾਰ ਅਤੇ ਵਿਭਾਗ ਵੱਲੋਂ ਸਾਡੇ ਨਾਲ ਕੋਈ ਗੱਲਬਾਤ ਨਹੀਂ ਕੀਤੀ ਗਈ। 11 ਅਪ੍ਰੈਲ 2025 ਨੂੰ ਯੂਨੀਅਨ ਵੱਲੋਂ ਸਰਕਾਰ ਨੂੰ ਤੀਸਰਾ ਅਤੇ ਆਖਰੀ ਬੇਨਤੀ ਪੱਤਰ ਘੱਲਦੇ ਹੋਏ ਨਾਲ ਹੀ ਆਗਾਹ ਕਰਵਾਇਆ ਗਿਆ ਸੀ, ਜੇਕਰ ਸਰਕਾਰ ਜਾਂ ਵਿਭਾਗ ਇਸ ਪੱਤਰ ਤੋਂ ਬਾਅਦ ਵੀ ਸਾਡੀਆਂ ਮੰਗਾਂ ਅਤੇ ਮੁਸ਼ਕਲਾਂ ਨੂੰ ਹੱਲ ਕਰਨ ਬਾਬਤ ਕੋਈ ਸੁਹਿਰਦਤਾ ਨਹੀਂ ਦਿਖਾਉਂਦਾ, ਤਾਂ ਮੈਡੀਕਲ ਸਿੱਖਿਆ ਅਤੇ ਖੋਜ ਵਿਭਾਗ ਅਧੀਨ ਸਰਕਾਰੀ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ ਅਤੇ Mohali ਦਾ ਸਮੁੱਚਾ ਨਰਸਿੰਗ ਸਟਾਫ ਅਣਮਿੱਥੇ ਸਮੇਂ ਲਈ ਸੰਘਰਸ਼ ਦੇ ਰਾਹ ਪੈਣ ਲਈ ਮਜਬੂਰ ਹੋਵੇਗਾ।
ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਦੇ ਲਾਰਿਆਂ ਤੋਂ ਤੰਗ ਆ ਕੇ United Nurses Association of Punjab ਦੇ ਨਾਲ ਰਲ ਕੇ ਨਰਸਿੰਗ ਐਸੋਸੀਏਸ਼ਨ AIIMS Mohali ਵੱਲੋਂ ਅੱਜ ਤੋਂ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਹੈ। ਮਿਤੀ 21 ਅਪ੍ਰੈਲ ਨੂੰ ਐਸੋਸੀਏਸ਼ਨ ਦੇ ਸਮੂਹ ਮੈਂਬਰਸ ਵੱਲੋਂ ਇਹ ਫੈਸਲਾ ਲਿੱਤਾ ਗਿਆ ਕਿ ਅੰਮ੍ਰਿਤਸਰ, ਪਟਿਆਲਾ ਅਤੇ Mohali ਤੋਂ ਸੰਘਰਸ਼ ਨੂੰ ਹੋਰ ਅੱਗੇ ਵਧਾਉਂਦੇ ਹੋਏ ਸਰਕਾਰ ਦੇ ਪ੍ਰਤੀ ਰੋਸ ਜ਼ਾਹਰ ਕੀਤਾ ਜਾਏਗਾ, ਕਿਉਂਕਿ ਹੁਣ ਤੱਕ ਜਿੰਨੀਆਂ ਵੀ ਮੀਟਿੰਗਾਂ ਡਾਇਰੈਕਟਰ ਖੋਜ ਅਤੇ ਮੈਡੀਕਲ ਸਿੱਖਿਆ ਵਿਭਾਗ, ਪ੍ਰਮੁੱਖ ਸਕੱਤਰ ਖੋਜ ਅਤੇ ਮੈਡੀਕਲ ਸਿੱਖਿਆ ਵਿਭਾਗ ਅਤੇ ਮਾਨਯੋਗ ਸਿਹਤ ਮੰਤਰੀ ਪੰਜਾਬ ਨਾਲ ਹੋਈਆਂ, ਉਹ ਸਾਰੀਆਂ ਬੇਨਤੀਜਾ ਰਹੀਆਂ। ਅਜੇ ਤੱਕ ਪੰਜਾਬ ਸਰਕਾਰ ਵੱਲੋਂ ਜੁਲਾਈ 2020 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ। ਅਸੀਂ ਹੁਣ ਇਸ ਵੀਡੀਓ ਦੇ ਰਾਹੀਂ ਅਸੀਂ ਚਾਹੁੰਦੇ ਹਾਂ ਕਿ ਸਰਕਾਰ ਸਾਡੀਆਂ ਕੁਝ ਮੰਗਾਂ ਤੇ ਸੁਣਵਾਈ ਕਰੇ ਅਤੇ ਇਹਨਾਂ ਮੰਗਾਂ ਨੂੰ ਸੁਣਦੇ ਹੋਏ ਉਹਨਾਂ ਤੇ ਗੌਰ ਫਰਮਾਏ। ਪੰਜਾਬ ਦੇ ਵਿੱਚ 2020 ਤੋਂ ਬਾਅਦ ਭਰਤੀ ਹੋਏ ਸਟਾਫ ਨਰਸਾਂ ਨੂੰ 16,000 ਰੁਪਏ ਦਾ ਘੱਟੋ ਘੱਟ ਹਰ ਮਹੀਨੇ ਬੇਸਿਕ ਤਨਖਾਹ ਦੇ ਵਿੱਚ ਘਾਟਾ ਪੈ ਰਿਹਾ ਹੈ, ਜਿਸ ਦੇ ਨਾਲ ਬਣਦੇ ਭੱਤੇ ਵੀ ਉਸ ਅਨੁਸਾਰ ਇੱਕ ਸਟਾਫ ਨਰਸ ਨੂੰ ਹਾਨੀ ਦੇ ਵਿੱਚ ਆ ਰਹੇ ਹਨ। 7 CPC ਦੇ ਅਨੁਸਾਰ ਬਣਦੇ ਜਿੰਨੇ ਭੱਤੇ ਹਨ, ਉਹ ਸਾਰੇ ਸਟਾਫ ਨਰਸਾਂ ਨੂੰ ਦਿੱਤੇ ਜਾਣ। ਨਰਸਿੰਗ ਅਫਸਰ ਦਾ ਅਹੁਦਾ ਦਿੱਤਾ ਜਾਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੋਰ ਰਾਜਾਂ ਦੇ ਵਿੱਚ ਸਟਾਫ ਨਰਸ ਨੂੰ ਨਰਸਿੰਗ ਅਫਸਰ ਦਾ ਅਹੁਦਾ ਦੇ ਦਿੱਤਾ ਗਿਆ ਹੈ ਅਤੇ ਇਸ ਦੇ ਨਾਲ ਹੀ ਗਰੁੱਪ C ਤੋਂ ਗਰੁੱਪ B ਦੇ ਵਿੱਚ ਕਰਨ ਦੇ ਲਈ ਵੀ ਅਸੀਂ ਦਰਖੁਆਸਤ ਕਰਦੇ ਹਾਂ। ਨਰਸਿੰਗ ਸਿਸਟਰਾਂ ਦੀਆਂ ਪੋਸਟਾਂ ਸਟਾਫ ਨਰਸਿਸ ਦੇ ਅਨੁਪਾਤ ਦੇ ਅਨੁਸਾਰ ਕ੍ਰੀਏਟ ਕੀਤੀਆਂ ਜਾਣ। ਔਰ ਇਸ ਤੋਂ ਇਲਾਵਾ ਸਾਡੀ ਇਹ ਵੀ ਮੰਗ ਹੈ ਕਿ ਜੋ ਸੁਸਾਇਟੀ ਹੈ, ਜੋ ਇਸ ਵੇਲੇ Mohali ਦੇ ਵਿੱਚ ਬਣੀ ਹੋਈ ਹੈ, ਉਸ ਸੁਸਾਇਟੀ ਨੂੰ ਭੰਗ ਕਰਕੇ AIIMS Mohali ਨੂੰ ਸਰਕਾਰੀ ਮੈਡੀਕਲ ਕਾਲਜ ਬਣਾਇਆ ਜਾਵੇ ਅਤੇ ਇਸ ਤੋਂ ਇਲਾਵਾ DRME ਤੋਂ DHS ਵਿੱਚ ਜਾਣ ਦੀ ਆਪਸ਼ਨ ਰੱਖੀ ਜਾਵੇ।
ਇਸ ਦੇ ਨਾਲ ਹੀ NPS ਜਿਹੜਾ ਹੈ 10% ਤੋਂ 14% ਕੀਤਾ ਜਾਏ, ਜਿਵੇਂ ਕਿ ਬਾਕੀ ਮੈਡੀਕਲ ਕਾਲਜਿਸ ਦੇ ਵਿੱਚ ਅੰਮ੍ਰਿਤਸਰ ਅਤੇ ਪਟਿਆਲਾ ਵਿਖੇ ਹੈ। ਅਸੀਂ ਉਹ ਵੀ ਮੰਗ ਕਰਦੇ ਹਾਂ ਕਿ Mohali ਦੇ ਵਿੱਚ ਵੀ ਉਸ ਨੂੰ 10% ਤੋਂ ਵਧਾ ਕੇ 14% ਕਰ ਦਿੱਤਾ ਜਾਏ।